ਡੁੱਬੀ ਖੜੀ ਆ, ਹੋ ਗਈ ਹੁਣ ਤਾਂ, ਹੋ ਗਿਆ, ਪੈ ਗਿਆ ਫਰਕ ਹੁਣ ਤਾਂ। ਸਹੀ ਵਾਲਾ ਸੀ ਮੀਂਹ ਪੈਣ ਦੀ ਤਾਂ ਡਬੋਈ ਪਈ ਸੀ ਮੱਕੀ ਤਾਂ। ਬਹੁਤ ਫਰਕ ਪੈ ਗਿਆ।
1 ਵਜੇ ਛੱਡਿਆ ਇਹਦੇ।
ਬਹੁਤ ਪੈਂਦਾ, ਦੋ ਪੈਪ ਨੇ। ਨਹੀਂ ਤਾਂ ਡੁੱਬ ਗਈ ਸੀ ਤਾਂ ਭੈਣ ਨੀ। ਦੱਬਦੇ ਨੂੰ ਟੁੱਟ ਰੱਖ ਦਿੱਤਾ ਹੋਣਾ ਮੈਂ ਤੈਨੂੰ।
ਕਰਾਈ।
ਉਰੇ ਸਹੀ ਨਹੀਂ ਕੋਈ ਟੁੱਟ।
ਵਾਏ ਆ ਮਿੱਟੀ ਫੜਾ ਦੇ। ਨਹੀਂ, ਫਿਰ ਹੋਰ ਸੁੱਟ ਦਾਂਗੇ ਲਿਆ ਕੇ, ਹੋਰ ਕੀ ਹੈ। 20 ਦਿਨਾਂ 'ਚ ਫੱਕ ਹੋ ਜਾਂਦੀ ਹੈ।
ਫਲੀਆਂ ਫਲੀਆਂ ਹੀ ਦੀਂਦੀਆਂ ਡੁੱਬ ਜਾਣੀਆਂ ਉੱਤੇ।
ਉਧਰ ਤਾਂ ਆਪਣੇ 20 ਦਿਨਾਂ ਦੀ ਫੱਕ ਲੱਗ ਜੂ। ਉਧਰਲੇ ਵਾਹਣ 'ਚ ਤਾਂ ਐਡੀ ਐਡੀ ਲੱਗ ਜੂ।
ਭਿੰਡੀਆਂ ਚੌਲੇ ਡੁੱਬ ਗਏ।
ਠੀਕ ਹੈ, ਸੇਵਾ ਨਹੀਂ ਕਰੀ ਆਪਾਂ। ਮੱਕੀ ਦਾ ਖੜ ਜਾਂਦੀ ਫਿਰ ਦੋ ਚਾਰ ਦਿਨ। ਤਾਂ ਕਿ ਮੂੰਗੀਆਂ ਫਲੀਆਂ ਹੋਰ।
ਮੂੰਗੀ ਤੇ ਅੱਖ ਵਾਲਿਆਂ ਦੀ ਸੀ। ਮੂੰਗੀ ਹਰੇਕ ਘਰੇ ਮੂੰਗੀ ਵਾਲੀ ਘੈਂਟ ਆ। ਉਹ ਚੌਲ ਜਿਹੇ ਵੀ ਲੱਗ ਗਏ ਦੇਖਣ ਹੁਣ ਤਾਂ ਮਾੜੇ ਮਾੜੇ।
ਕਿਹੜੇ?
ਉਹ ਇਹਨਾਂ ਵਾਲੇ ਜਿਹੜੇ ਡੁੱਬ ਗਏ ਸੀ ਉਹਦੇ।
ਉਧਰ ਉਹਨੇ ਬਰਿੰਦਰ ਨੇ ਖੋਲਤੀ ਸੀ।
ਵੱਟਾਂ ਦੇ ਹਮਾਰ ਨਹੀਂ ਹੁੰਦੀ, ਚੀਜ਼ ਡੁੱਬ ਡੁੱਬਦੀ ਹੁੰਦੀ।
ਹਾਂ, ਇਹ ਵੱਟਾਂ ਨੰਗੀਆਂ ਹੋਈਆਂ ਫੇਰ ਨਹੀਂ ਉਹ ਮੱਕੀ।
ਉਹ ਆਪਣਾ ਪਹਿਲਾਂ ਦੀ
ਆ ਇਹਨਾਂ ਦਾ ਪਾਣੀ ਵੀ ਨਿਕਲ ਗਿਆ। ਹਾਂ, ਆਹ ਤਾਂ ਆਪ ਡੁੱਬਣ ਵਾਲੇ ਸੀਗੇ।